ਹਾਂਜੀ ਸਰ, ਦੱਸ ਦਿਓ ਅੱਜ ਜਿਹੜਾ ਭੰਡਾਰਾ ਕਰਵਾਇਆ ਜਾ ਰਿਹਾ ਵਾ, ਉਹਦੇ ਬਾਰੇ ਦੱਸ ਦਿਓ।
ਅੱਜ ਜਿਹੜਾ ਭੰਡਾਰਾ ਪਿੰਡ ਹਸਨਪੁਰ ਤੇ ਪੂਰੋਵਾਲ ਰਾਈਆਂ ਦੀ ਸਮੂਹ ਸਾਧ ਸੰਗਤ ਵੱਲੋਂ, ਜੋ ਕਿ ਸਾਂਝੀ ਇੱਕ ਧਾਰਮਿਕ ਜਗ੍ਹਾ ਪੀਰ ਬਾਬਾ ਚਾਂਦੀ ਸ਼ਾਹ ਜੀ ਦੀ, ਜਿਹਦੇ ਸੇਵਾਦਾਰ ਨੇ ਬਾਬਾ ਜਗਪਾਲ ਸਿੰਘ ਜੀ, ਜੋ ਕਾਫੀ ਦੂਰ ਤੋਂ ਆ ਕੇ ਇੱਥੇ ਸੇਵਾ ਨਿਭਾ ਰਹੇ ਨੇ ਤੇ ਵਧੀਆ ਪ੍ਰੋਗਰਾਮ ਕਰ ਰਹੇ ਨੇ। ਅੱਜ ਰਾਤ ਵੀ ਕਵਾਲੀਆਂ, ਦਿਨ ਤੋਂ ਪ੍ਰੋਗਰਾਮ ਪਰ ਕੱਲ ਤੋਂ ਚੱਲਦਾ ਪਿਆ, 3 ਦਿਨ ਦਾ ਪ੍ਰੋਗਰਾਮ ਹੈ ਤੇ ਅੱਜ ਸ਼ਾਮ ਨੂੰ ਕਬੱਡੀ ਵੀ ਹੋਏਗੀ ਟੀਮਾਂ ਦੇ ਵਿੱਚ। ਤੇ ਜੋ ਇਲਾਕੇ ਦੇ ਜਿਹੜੇ ਲੋਕ ਨੇ ਉਹ ਵੇਖਣ ਆਉਣ, ਅਸੀਂ ਇਹ ਕਹਿੰਦੇ ਆ ਵੀ ਦੂਰੋਂ ਚੱਲ ਕੇ ਨੇੜਿਓਂ ਆਉਣਗੇ ਤੇ ਲੋਕਾਂ ਦਾ ਕਾਫੀ ਸਹਿਯੋਗ ਮਿਲ ਰਿਹਾ। ਤੇ ਮੈਂ ਇਹੋ ਕਹਿੰਦਾ ਵੀ ਜਿੱਦਾਂ ਇਹੋ ਜਿਹੇ ਟੂਰਨਾਮੈਂਟ ਜਾਂ ਕੋਈ ਧਾਰਮਿਕ ਸਥਾਨਾਂ ਤੇ ਪ੍ਰੋਗਰਾਮ ਜਿਹੜੇ ਹੁੰਦੇ ਆ, ਉਹ ਕਰਵਾਉਣੇ ਚਾਹੀਦੇ, ਤਾਂ ਕਿ ਇਲਾਕੇ ਦੇ ਵਿੱਚ ਇੱਕ ਵਧੀਆ ਸੁਨੇਹਾ ਲੋਕਾਂ ਨੂੰ ਪਹੁੰਚਦਾ, ਬੱਚਿਆਂ ਨੂੰ ਵੀ ਉਹ ਖੇਡਣ ਵੱਲ ਧਿਆਨ ਦੇਣ, ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ ਵੀ ਜਿਹੜਾ ਸੋਹਣਾ ਪ੍ਰੋਗਰਾਮ ਕਰਵਾ ਰਹੇ ਆ। ਕੱਲ ਰਾਤ ਜਿਹੜਾ ਮਹਾਮਾਈ ਦਾ ਜਾਗਰਣ ਹੋਏਗਾ ਇੱਥੇ ਜਗ੍ਹਾ ਤੇ, ਤੇ ਕਾਫੀ ਸੰਗਤਾਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਹੁੰਮ ਹੁਮਾ ਕੇ ਪਹੁੰਚ ਰਹੀਆਂ ਤੇ ਸੰਗਤਾਂ ਦੀਆਂ ਇੱਥੋਂ ਮਨੋਕਾਮਨਾ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ।